ਲੌਂਗ ਵੇਟ ਜਿਹੜੀ ਆ ਲੋਕਤਾਂਤ੍ਰਿਕ ਪ੍ਰਕਿਰਿਆ ਚ ਕਾਰਪੋਰੇਸ਼ਨ ਦੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀ ਸਰਕਾਰ ਕਰਾਉਣ ਤੋਂ ਪੱਜ ਰਹੀ ਸੀ ਆਫਟਰ ਦੀ ਆਨਰੇਬਲ ਹਾਈ ਕੋਰਟਸ ਆਰਡਰ ਇਹ ਇਲੈਕਸ਼ਨ ਹੋ ਰਹੀ ਆ ਸੋ ਮੈਂ ਅੱਜ ਤੁਹਾਡੇ ਸ਼ਹਿਰ ਲੁਧਿਆਣੇ ਆਇਆ ਜਿੱਥੇ ਮੈਂ ਲੋਕਾਂ ਨੂੰ ਅਪੀਲ ਕਰਦਾ ਐ ਕਿ ਉਹ ਤੁਸੀਂ ਆਪ ਦੇ ਲਈ ਵੋਟ ਪਾਉਣੀ ਹੈ ਬਦਲਾਵ ਲਈ ਤਾਂ ਇੱਕ ਵਾਰੀ ਪਾ ਕੇ ਵੇਖ ਲਿਆ ਮੈਨੂੰ ਲੱਗਦਾ ਸਾਰੇ ਹੱਤ ਲਾਲਾ ਵੇਖਦੇ ਕਿ ਸਾਡੇ ਨਾਲ ਬਣੀ ਕੀ ਕਿਉਂਕਿ ਅੱਜ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਪੰਜਾਬ ਦੇ ਇਟ ਰਿਮਾਈਂਡਸ ਜਸ ਜਦੋਂ 80 ਤੇ 90 ਦੇ ਉਹ ਦਹਾਕਾ ਜਦੋਂ ਜਿਵੇਂ ਸੂਰਜ ਛਿਪਦਾ ਸੀ ਲੋਕ ਆਪਦੇ ਘਰਾਂ ਤੋਂ ਬਾਹਰ ਜਾਣ ਤੋਂ ਡਰਦੇ ਸਨ 2.5 ਸਾਲ ਹੋ ਗਏ ਭਗਵੰਤ ਮਾਨ ਸਾਹਿਬ ਨੂੰ ਔਰ 2.5 ਪੌਣੇ 3 ਸਾਲਾਂ ਚ ਜਿੱਥੇ ਪੰਜਾਬ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਪੰਜਾਬਜ਼ ਇਕਨੋਮਿਕ ਹੈਲਥ ਫਿਸਕਲ ਹੈਲਥ ਇੱਕੋ ਬਿਮਾਰੂ ਇਨਸਾਨ ਵਾਂਗੂ ਆ ਜਿਹੜਾ ਵੈਂਟੀਲੇਟਰ ਤੇ ਆਈਸੀਯੂ ਚ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਵੀ ਵੈਸੇ ਹੋਗੇ ਪਿਛਲੇ 10-15 ਦਿਨਾਂ ਚ ਅੱਜ ਦਾ ਕਲਾਨੌਰ ਦਾ ਬਲਾਸਟ 7ਵਾਂ 8ਵਾਂ ਬਲਾਸਟ ਔਰ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਦੀ ਕਾਬਲ ਪੁਲਿਸ ਭਗਵੰਤ ਮਾਨ ਦੇ ਬਦਲਾਵ ਚ ਆਪ ਦੀ ਕੁਰਸੀ ਨੂੰ ਬਚਾਉਣ ਤੱਕ ਸੀਮਿਤ ਹੋ ਗਿਆ ਕਿ ਜਿਹੜਾ ਇੱਕ ਬੌਮ ਬਲਾਸਟ ਨੂੰ ਕਹਿੰਦੇ ਆ ਕਿ ਟਾਇਰ ਦਾ ਬਲਾਸਟ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇੱਕ ਬਾਰਡਰ ਸਟੇਟ ਤੇ ਜਿਸ ਤਰੀਕੇ ਦੀ ਆਰਮਜ਼ ਐਮਿਊਨੇਸ਼ਨ ਡਰੋਨਸ ਡਰੱਗਸ ਔਰ ਹੁਣ ਆਈਐਸਆਈ ਵੱਲੋਂ ਯਾ ਐਨਟੀ ਨੈਸ਼ਨਲ ਫੋਰਸਸ ਵੱਲੋਂ ਪੁਲਿਸ ਥਾਣਿਆਂ 'ਤੇ ਬੰਬ ਸਿੱਟੇ ਜਾ ਰਹੇ ਔਰ ਕਲੀਅਰਲੀ ਕਲੇਮ ਕੀਤਾ ਜਾ ਰਿਹਾ ਵੇਟ ਐਂਡ ਵਾਚ ਸਾਡੀ ਅਗਲੀ ਮੂਵ ਲਈ ਵੇਟ ਕਰੋ ਵਾਰਨਿੰਗ ਦਿੰਦੇ ਆ ਚੇਤਾਵਨੀ ਦਿੰਦੇ ਆ ਪੰਜਾਬ ਪੁਲਿਸ ਨੂੰ ਸਮਾਂ ਦਿੰਦੇ ਆ ਕਿ ਕਰ ਲਓ ਜੋ ਕੁਝ ਕਰਨਾ ਹੈ ਮਗਰ ਹਾਲਾਤ ਐਡੇ ਮਾੜੇ ਆ ਸਾਡੇ ਹੋਮ ਮਿਨਿਸਟਰ ਦੇ ਕਿ ਹੀ ਕੈਨ ਨਾਟ ਇਵਨ ਗਿਵ ਅ ਪ੍ਰੋਪਰ ਰਿਸਪੌਂਸ ਔਰ ਉਹਦਾ ਕਾਰਨ ਹੈ ਲਾਰੈਂਸ ਬਿਸ਼ਨੋਈ ਇੰਟਰਵਿਊ ਆਨਰੇਬਲ ਹਾਈ ਕੋਰਟ ਨੂੰ ਇਹ ਕਹਿਣਾ ਪਿਆ ਪੁੱਛਣਾ ਪਿਆ ਕਿ ਔਨ ਵਾਟ ਬੇਸਿਸ ਡੀਜੀਪੀ ਸਾਹਿਬ ਤੁਸੀਂ ਤੇ ਤੁਹਾਡੇ ਚੀਫ ਮਿਨਿਸਟਰ ਹੋਮ ਮਿਨਿਸਟਰ ਨੇ ਬਿਆਨ ਦਿੱਤਾ ਕਿ ਇਹ ਇੰਟਰਵਿਊ ਉੱਥੇ ਹੋਈ ਨਹੀਂ ਇਹਨਾਂ ਝੂਠ ਤੁਸੀਂ ਕੇਸ ਬੇਸਿਸ ਤੇ ਬੋਲ ਗਏ ਇਹਨਾਂ ਨੂੰ ਜਵਾਬ ਨਹੀਂ ਆਇਆ ਅੱਜ ਇਹ ਰਿੱਟਾ ਵੀ ਜੇ ਹਾਈ ਕੋਰਟ ਜਾਣ ਗਿਆ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਟਾਇਰ 파ਟੇ ਆ। ਸ਼ਾਇਦ ਪਹਿਲੀ ਵਾਰੀ ਹੋਇਆ ਪੰਜਾਬ 'ਚ ਕਿ ਟਾਇਰ 파ਟੇ ਦਾ ਜੈਜਾ ਵੀ ਡੀਜੀਪੀ ਸਾਹਿਬ ਆਪ ਲੈਣ ਜਾ ਰਹੇ। ਪੁਲਿਸ ਸਟੇਸ਼ਨ 'ਚ ਲਾਅ ਐਂਡ ਆਰਡਰ ਲਾਗੂ ਹੁੰਦਾ ਸੀ ਉਹ ਤਾਂ ਸੁਣਿਆ ਪਹਿਲੀ ਵਾਰੀ ਸੁਣਿਆ। ਪਤਾ ਨਹੀਂ ਟਾਇਰ ਪੰਚਰ ਦੀ ਦੁਕਾਨ ਖੋਲ ਛੱਡੀ ਆ। 11 12 ਵਜੇ ਕਦੇ 3 ਵਜੇ ਕਪਤਾਨੀ ਕਿਹੜੀ ਹਵਾ ਭਰਨੀ ਸ਼ੁਰੂ ਕਰਦੇ ਆ ਕਿਹੜਾ ਕੰਪਰੈਸਰ ਲਾਇਆ ਉੱਥੇ ਕਿ ਮੁੜ ਕੇ ਇਹ じゃ ਖੜਕਾ ਹੁੰਦਾ ਕਿ ਨਾਲ ਦੇ ਘਰਾਂ ਦੀਆਂ ਖਿੜਕੀਆਂ ਤਾਂ ਗੁੱਟ ਜਾਂਦੀਆਂ ਨੇ ਘਰਾਂ 'ਚ ਦਰੇੜ ਆ ਜਾਂਦੀ ਐ ਬੁਰਾ ਹਾਲ ਹੋ ਜਾਂਦਾ ਤੇ ਸਾਡੇ ਵਾਲੇ ਕਹਿੰਦੇ ਨਹੀਂ ਕੋਈ ਫਿਕਰ ਨਾ ਕਰੋ ਟਾਇਰ ਹੀ ਪਾਟਿਆ ਭਗਵੰਤ ਮਾਨ ਸਾਹਿਬ ਸਾਨੂੰ ਤਾਂ ਡਰੇ ਲੱਗਦਾ ਕਿਥੇ ਥੋੜੇ ਨਾ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਆਵਾਜਹੀ ਭਰ ਦੇਵੇ ਤੇ ਟਾਇਰ ਕਿਥੇ ਸੀ ਆ ਮਾ ਉਸ ਨਾਲ ਪਾੜ ਦੇ ਕੋਈ ਫੇਰ ਕੀ ਕਵਾਂਗੇ ਲੋਕਾਂ ਨੂੰ ਸੋ ਅੱਜ ਲਾਅ ਐਂਡ ਆਰਡਰ ਪੰਜਾਬ ਸਟੇਟ ਬਾਰਡਰ ਸਟੇਟ ਦੇ ਇੰਡੋ ਪਾਕ ਬਾਰਡਰ ਤੇ ਸਿਚੁਏਟਿਡ ਸਟੇਟ ਦੇ ਮਾੜੇ ਹਾਲਾਤ ਇੰਡਸਟਰੀ ਭੱਜੀ ਜਾ ਰਹੀ ਹੈ ਡਿਵੈਲਪਮੈਂਟ ਹੋ ਨਹੀਂ ਰਹੀ ਕਰਜਾਈ ਪੰਜਾਬ ਹੈ ਧਰਨਾ ਕੈਪੀਟਲ ਬਣ ਗਿਆ ਮੁਲਾਜ਼ਮ ਨੌਜਵਾਨ ਵਪਾਰੀ ਦੁਕਾਨਦਾਰ ਖੇਤ ਮਜ਼ਦੂਰ ਆਪ ਦੇ ਹੱਕ ਦੀ ਮੰਗ ਕਰਦਾ ਮਗਰ ਮੁੱਖ ਮੰਤਰੀ ਕਹਿੰਦਾ ਖਾਦੀ ਪੀਤੀ ਚ 올 ਇਜ਼ ਵੈਲ ਔਰ ਮੈਨੂੰ ਇਸ ਗੱਲ ਦੀ ਚਿੰਤਾ ਹੁੰਦੀ ਔਰ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਦੈਟ ਪੀਪਲ ਆਫ ਪੰਜਾਬ ਕੈਨ ਨਾਟ ਬੀ ਰਨ ਬਾਈ ਰਿਮੋਟ ਕੰਟਰੋਲਸ ਇਹ ਆਪ ਦਾ ਫੈਸਲਾ ਆਪ ਕਰੋਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਰਖੇਸ ਧਰਤੀ ਹੈ ਸ਼ਹੀਦਾ ਦੀ ਧਰਤੀ ਹੈ ਬਲਦਾਨ ਦੀ ਧਰਤੀ ਹੈ ਐਨ ਐਮ ਐਲ اے ਫਰੋਮ ਦਿੱਲੀ ਐਨ ਐਮ ਐਲ اے ਨਾਟ ਦ ਚੀਫ ਮਿਨਿਸਟਰ ਕੇਜਰੀਵਾਲ ਇਸ ਜਸਟ ਐਨ ਐਮ ਐਲ اے ਆਪਰ ਨਾਟ ਅ ਫੁੱਲ ਸਟੇਟ ਆਲਸੋ ਉਹ ਨਹੀਂ ਦੱਸੂਗਾ ਪੰਜਾਬ ਕਿਵੇਂ ਚੱਲਣਾ ਔਰ ਪੰਜਾਬ ਨੂੰ ਸਿਰਫ ਤੇ ਸਿਰਫ ਲੁੱਟਣ ਵਾਸਤੇ ਨਹੀਂ ਇਹਨਾਂ ਨੇ ਬਣਾਇਆ ਇਹ ਸਟੇਟ ਚ ਆਪਦਾ ਰਾਜ ਕਿ ইস্ট ਇੰਡੀਆ ਕੰਪਨੀ ਵਾਂਗੂ ਜਿਵੇਂ ਗੋਰੇ ਲੁੱਟਦੇ ਸੀ ਅੱਜ ਆਮ ਆਦਮੀ ਪਾਰਟੀ ਵੀ ਪੰਜਾਬ ਨੂੰ ਪੰਜਾਬ ਦੇ ਰਿਸੋਰਸਸ ਨੂੰ ਪੰਜਾਬ ਦੀ ਵੈਲਥ ਨੂੰ ਸਿਰਫ ਪਲੰਡਰ ਕਰ ਰਹੀ ਹੈ ਲੁੱਟ ਰਹੀ ਹੈ ਕਿ ਕਿ ਅਸੀਂ ਦਿੱਲੀ ਦੀ ਆਪ ਦੀ ਇਲੈਕਸ਼ਨ ਲੜ ਲਈਏ ਸੋ ਇਹ ਸਾਰੇ ਮੁੱਦੇ ਲੈ ਕੇ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ ਔਰ ਪੰਜਾਬ ਦੀ ਖੇਤਰੀ ਪਾਰਟੀ ਰੀਜਨਲ ਆਵਾਜ਼ ਪੰਜਾਬ ਪੰਜਾਬੀ ਪੰਜਾਬੀਅਤ ਆਪਣੀ ਆਵਾਜ਼ ਬੁਲੰਦ ਕਰੋ ਔਰ ਆਈ ਥਿੰਕ ਇਹ ਕਾਰਪੋਰੇਸ਼ਨ ਇਲੈਕਸ਼ਨ ਤੋਂ ਇੱਕ ਨਿਮਾਣ ਸੰਕੇਤ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੋੜ ਸੁਰਜੀਤ ਕਾਮਯਾਬ ਕਰਨ ਦੇ ਜ਼ਿੰਮੇਵਾਰੀ ਲੋਕ ਨਿਭਾਉਣ ਤੁਹਾਡੇ ਸਵਾਲ ਜੀ ਸਵਾਲ ਹੈ ਜੀ ਇੱਕ ਤਾਂ ਅੱਜ ਇਦਨ ਉਹ ਹਟਵਾ ਸਵਾਲ ਹੈ ਜੀ ਪਹਿਲਾਂ ਤੁਸੀਂ ਦੱਸ ਤਾਂ ਅੱਜ ਜਿੱਥੇ ਅੱਜ ਦੇ ਕੋਲ ਅੱਜ ਵੀ ਤੋਂ ਜਵਾਬ ਵਾਪਸ ਲੈਣੀ ਹੈ ਹਾਂ ਜੀ ਜਿੱਥੇ ਕੋਲ ਜਿੱਥੇ ਕੋਲ ਅੱਜ ਜਵਾਬ ਵਾਪਸ ਲੈਣੀ ਮੈਨੂੰ ਤਾਂ ਪਤਾ ਨਹੀਂ ਜੀ ਮੈਨੂੰ ਚਲੋ ਇਸ ਤਰ੍ਹਾਂ ਹੈ ਜੀ ਮੁੱਲਾਪੁਰੀ ਸਾਹਿਬ ਜਿਹੜੀ ਗੱਲ ਦੀ ਮੇਰੇ ਕੋਲ ਹਲੇ ਖਬਰ ਨਹੀਂ ਨਾ ਉਹ ਖਬਰ ਨਹੀਂ ਮੈਂ ਖਬਰ ਬਣਾ ਸਕਦਾ ਮੇਰੇ ਕੋਲ ਹਲੇ ਖਬਰ ਆਹੀ ਕੋਈ ਨਹੀਂ ਮੈਂ ਐਵੇਂ ਕੁਝ ਕਹਿ ਦਿਆ ਕੁਰਨਾਤ ਕੋ ਦਿਨ ਬਾਕੀ ਸੀ ਹੈ ਜੀ ਕਿਰਾਜ਼ ਨਹੀਂ ਬੂਗਾ ਜੀ ਇਹਦੇ ਕੋ ਇੱਕ ਮੈਂ ਬੇਨਤੀ ਕਰਾਂ ਜੀ ਛੋਟਾ ਮੂੰਹ ਵੱਡੀ ਗੱਲ ਨਾ ਮੇਰੀ ਉਹ ਹੈਸੀਅਤ ਹੈ ਨਾ ਮੇਰੀ ਉਹ ਕਾਬਲੀਅਤ ਹੈ ਚਿਹੇਦਾਰ ਸਾਹਿਬ ਅਕਾਲ ਤਖਤ ਸਾਹਿਬ ਸਿੰਘ ਸਹਿਬਾਨ ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਵਿਰਾਜਮਾਨ ਮਗਰ 80 ਵੱਡੀ ਥਾਂ ਤੇ ਬਹਿ ਕੇ ਏਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ ਨਾ ਚੀਜ਼ ਗੁਨੇਗਾਰ ਦੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਬ ਲਈ ਸੋਣੀ ਹੋ ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ ਉਹਨੇ ਉਹਦੇ ਬੋਲ ਚੰਗੇ ਔਰ ਇਹ ਤਾਂ ਗੁਰੂ ਦੇ ਬੰਦੇ ਨੇ ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ ਮੈਂ ਤਾਂ ਕਹਿ ਸਕਦਾ ਮੇਰੇ ਅਰਕਾ ਗੁਸਤਾਖੀ ਵੀ ਕਰ ਸਕਦਾ ਮਗਰ ਸਿੰਘ ਸਹਿਬਾਨਾ ਨੂੰ ਜਹੇਦਾਰ ਸਹਿਬਾਨ ਨੂੰ ਨਹੀਂ ਸੋਪਦੀ ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ ਤੇ ਫਿਰ ਹਾਊ ਡੂ ਯੂ ਸੇ ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟ੍ਰੈਪ ਰਾਈ ਉਹਨਾਂ ਦੀ ਕੋਰ ਰਿਕਾਰਡ ਕੀਤੀ ਗਈ ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜਾਮ ਸ਼ੁਰੂ ਹੋ ਗਿਆ ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਜੀ ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ ਮੈਂ ਤਾਂ ਆਪ ਬਾਧਾ ਘਾਟਾ ਬੜੀ ਹਰੀ ਬੋਲ ਗਿਆ ਮਗਰ ਮੇਰੇ ਅਰਥਾ ਤਾਂ ਗਲਤੀ ਕਰ ਸਕਦਾ ਹੈ ਜਿਹੜੇ ਇਸ ਸਤਕਾਰਕ ਪੋਜੀਸ਼ਨ ਤੇ ਬੈਠੇ ਆ ਜਿੰਮੇਵਾਰੀ ਥਾਂ ਤੇ ਬੈਠੇ ਆ ਉਹ ਤਾਂ ਰੱਬ ਦੇ ਬੰਦੇ ਆ ਔਰ ਜਿੰਨੀ ਸੋਹਣੀ ਗੱਲ ਕਰਨਗੇ ਜਿੰਨੀ ਪਿਆਰ ਨਾਲ ਜਿੰਨੀ ਹਲੀਮੀ ਨਾਲ ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁਲਾਬਰੀ ਸਾਹਿਬ ਹੁਣ ਕਿਹੜਾ ਆਰਡਰ ਆਇਆ ਫਰਮਾਨ ਆਇਆ ਜੇ ਸਮਝ ਦਸੂਗਾ ਜੀ ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਜੀ ਇਹ ਸਾਹਿਬ ਨਾਮਿਨੇਸ਼ਨ ਫਾਈਲ ਨੂੰ ਰੈਕੀਨ ਉੱਪਰ ਫਾਈਲ ਨੰਬਰ 334 ਨਾਮਿਨੇਸ਼ਨ ਰੱਦ ਹੋ ਗਿਆ ਜਾਂ ਭਰਵੀਂ ਜਾ ਸਕੇ ਔਰ ਸਕਾਰ ਕਰੀ ਜਿਸੀ ਦਰਚਨਾਵ ਕਰਾ ਰਹੇ ਆ ਇਹਦੇ ਬਾਰੇ ਕੀ ਤੁਹਾਡਾ ਕੀ ਕਹਿਣਾ ਹੈ ਨਹੀਂ ਤੁਸੀਂ ਮੋਟੀ ਜੀ ਗੱਲ ਤੇ ਸਮਝ ਲਓ ਜੀ ਪੰਚੇਤੀ ਚੋਨਾ ਵੀ ਹੋਈਆਂ ਸੀ ਉਹਦੇ ਚ ਸੀਰੀਅਸਨੈਸ ਸਰਕਾਰ ਦੀ ਤੁਸੀਂ ਵੇਖ ਲਓ ਉਹਦੇ ਚ ਇੱਕ ਸਰਕਾਰ ਦੀ ਕਾਰਗੁਜ਼ਾਰੀ ਇਤੋਂ ਹੀ ਸ਼ੋ ਹੁੰਦੀ ਆ ਇਹ ਇਲੈਕਸ਼ਨ ਵੀ ਨਹੀਂ ਕਰਾਉਂਦੇ ਸੀ ਜੇ ਉਹ ਵੀ ਕਰਾਈ ਸਰਪੰਚੀ ਦੀ ਕੁੱਟ ਕੋ ਡੰਡੇ ਨਾਲ ਕਰਾਈ ਲੋਕ ਹਾਈ ਕੋਰਟ ਗਏ ਸੁਪਰੀਮ ਕੋਰਟ ਗਏ ਕਿਉਂ ਗਏ ਕਿਉਂਕਿ ਦੇ ਵਰ ਨਾਟ ਅਲਾਉਡ ਟੂ ਫਾਈਲ ਦਾ ਨੋਮੀਨੇਸ਼ਨ ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ ਆਮ ਗਿਵਿੰਗ ਅ ਸਟਰਨ ਵਾਰਨਿੰਗ ਕਿ 21 ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ ਆਪੋਜੀਸ਼ਨ ਦੇ ਕੈਂਡੀਡੇਟ ਲੋਕ ਆਪ ਗੰਭੀਰ ਨਾ ਰਹੇ ਇੱਥੇ ਪੁਲਿਸ ਦਾ ਡੰਡਾ ਚੱਲਣਾ ਡੰਡਾ ਤੰਤਰ ਦੀ ਵੋਟ ਪੈਣੀ ਹੈ ਲੋਕਤੰਤਰ ਦੀ ਵੋਟ ਨਹੀਂ ਪੈਣੀ हद ਤੋਂ ਵੱਧ ਧੱਕਾ ਕਰਨ ਦੇ ਮੂਡ 'ਚ ਹੈ ਸਰਕਾਰ ਹੁੱਕ ਵਾਇ ਹੁੱਕ ਕੋ ਕੁਰੁਖ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ ਔਰ ਮੈਂ ਸਮਝਦਾ ਜਦੋਂ ਇਹ ਮਾਨਸਿਕਤਾ ਉਦੋਂ ਸਰਕਾਰਾਂ 'ਚ ਆਉਂਦੀ ਹੈ ਵੈਨ ਦੇ ਰੈਲਾਈਜ਼ਡ ਵਿਦਿਨ ਥੈਮਸੈਲਵ ਆਪਣੇ ਆਪ ਨੂੰ ਇਹ ਅਹਿਸਾਸ ਹੋਇਆ ਹੁੰਦਾ ਕਿ ਯਾਰ ਕੰਮ ਤਾਂ ਕੋਈ ਕੀਤਾ ਨਹੀਂ ਵੋਟ ਕਾਦੀ ਮੰਗਾਗੇ ਵੋਟ ਤਾਂ ਨਹੀਂ ਤਾਂ ਲੋਕ ਹੱਥੀ ਦੇ ਕੇ ਜਾਂਦੇ ਕਿ ਭਾਈ ਤੁਹਾਡੇ ਕੰਮ ਇਨੇ ਚੰਗੇ ਆ ਚੀਫ ਮਿਨਿਸਟਰ ਸਾਹਿਬ ਦੀ ਤਾਂ ਖਬਰ ਇੰਨੀ ਕੀ ਲੱਗਦੀ ਹੈ ਕਿ ਜਰਮਨੀ ਦੇ ਜਹਾਜ਼ ਤੋਂ ਨਹੀਂ ਚੜ ਸਕੇ ਜਰਮਨੀ ਵਾਲਿਆਂ ਨੇ ਲਾਤਾ ਜਾਂ ਆਪਦੇ ਜਹਾਜ਼ ਤੋਂ اترੇ ਤੇ ਡਿੱਗ ਗਏ ਤੇ ਆਪਦੇ ਫੀਤੇ ਬਣਵਾਉਣ ਅਪੋਲੋ ਹਸਪਤਾਲ ਜਾਣਾ ਪੈ ਗਿਆ ਮਤਲਬ ਸਾਡੇ ਵਾਲੀ ਦੇ ਤਾਂ ਖਬਰ ਹੀ ਪੁੱਠੀ ਆਉਂਦੀ ਹੈ ਤੇ ਉਹਨੇ ਵਿਚਾਰੇ ਨੇ ਕਿਹੜੀ ਕਿਹੜੀ ਗੱਲ ਦੀ ਵੋਟ ਮੰਗਦੀ ਇੰਡਸਟਰੀ ਐ ਥੋਪਾ ਜਰੀਆ ਲਾਅਨ ਆਰਡਰ ਉਹਨਾਂ ਤੋਂ ਕੰਟਰੋਲ ਹੀ ਪੰਜਾਬ ਕਰ ਜਾਈ ਐ ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ ਵੋਟਾਂ ਦੇ ਕੋਲੋਂ ਆਸ ਤੋਂ ਬੋਟ ਸੌ ਇੱਕ ਵਾਰ ਹੀ ਲੋਕਾਂ ਦਾ ਮੂਰਖ ਬਣਾਤਾ ਕਿੰਨੀ ਵਾਰੀ ਬਣਾਉ ਠੀਕ ਹੈ ਜੀ ਸਰ ਆਪ ਰਹੇ ਹੋ ਕਿ 21st ਤੋਂ ਇਹ ਆਪਕੀ ਉਸਕੇ ਅਵਾਰਡ ਡੰਡਾ ਚੁੱਕਦਾ ਹੈ ਹਾਂ ਜੀ ਹਾਂ ਜੀ ਸੋ ਵਾਟ ਡੂ ਯੂ ਥਿੰਕ ਇਜ਼ ਉਸਮੇ ਪਾਰਟੀ ਕਹਾ ਸਟੈਂਡ ਕਰੇਗੀ ਆਪ ਹਾਂ ਜੀ ਸਾਰਾ ਅਗਰ ਇਸ ਤਰ੍ਹਾਂ ਸਾਰਾ ਚਲੇਗਾ ਤਾਂ ਫਿਰ ਆਪਕੀ ਪਾਰਟੀ ਕਹਾ ਸਟੈਂਡ ਸੋ ਮੈਂ ਦੇਖੋ ਆਈ ਕੈਨ ਫੋਰਸੀ ਜੋ ਹਾਲਾਤ ਪੈਦਾ ਕੀਤੇ ਜਾ ਰਹੇ when people are not allowed to file nominations in a free and fair manner te free and fair manner ch oh vote kiven paun denge meri ta thonu saryanu ik humble appeal hai aur ik chetavani hai ki jaagde raho after all sarkara bhi lok banaunde people come on to the streets pher e thakka nahi kar paun ge nahi ta inanne ਚਾਹੇ ਉਹ ਕਾਂਗਰਸ ਹੈ ਚਾਹੇ ਭਾਜਪਾ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਆਜ਼ਾਦ ਹੈ ਸਾਰਿਆਂ ਤੇ ਡੰਡਾ ਵਰਤਣਾ ਕਿ ਕੱਲਾ ਝਾੜੂ ਜਿੱਤੇ ਝਾੜੂ ਟੀਲਾ ਟੀਲਾ ਨਾ ਹੋਵੇ ਹੁਣ ਇਹ ਗੱਲ ਔਰ ਕਮਿਸ਼ਨਰ ਜੋ ਪੁਲਿਸ ਦਾ ਰਬਈਆ ਸੁਭੀਰ ਸਿੰਘ ਬਾਦਲ ਤੇ ਗੋਲੀ ਚੱਲੀ ਉਹ ਕਹਿੰਦੇ ਜੀ ਇਹਨਾਂ ਨੇ ਤਾਂ ਸਿੰਮਫਟੀ ਲੈਣ ਲਈ ਗੋਲੀ ਚਲਵਾਈ ਆ ਹੁਣ ਉਸ ਆਈਐਸ ਆਈਨਾਲ ਸੁਖਬੀਰ ਸੋ ਬਾਦਲ ਦਾ ਕਦੋਂ ਦਾ ਲਿੰਕ ਹੈ ਜਿਆਦਾ ਭੁੱਲਰ ਸਾਹਿਬ ਦੱਸ ਦੇ ਜਦ ਭੁੱਲਰ ਸਾਹਿਬ ਵਰਗਾ ਅਫਸਰ ਇਹ ਜੇ ਬਿਆਨ ਦੇ ਸਕਦਾ ਤੇ ਫੇਰ ਤੁਸੀਂ ਸਮਝੋ ਇਧਰ ਦੇ ਅਫਸਰ ਜਾਂ ਜਿਨ੍ਹਾਂ ਨੇ ਆਪ ਦੀ ਕੁਰਸੀ ਬਚਾਉਣੀ ਹੈ ਬਿਕੋਜ਼ ਐਂਡ ਆਫ ਦਾ ਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਪੁੱਛ ਕੇ ਨਹੀਂ ਆਉਣੀ ਪੁੱਛ ਕੇ ਚੋਣੀ ਹੈ ਕਮਿਸ਼ਨਰ ਆ ਪੁਲਿਸ ਨੂੰ ਕਿ ਤੈਨੂੰ ਲਾਇਆ ਸੀ ਇਲੈਕਸ਼ਨ ਚ ਤਾਰਨੀ ਵਾਟ ਦ ਹੈਲ ਵ ਯੂ ਡੂਇੰਗ ਸੋ ਪੁਲਿਸ ਇਜ਼ ਆਲਸੋ ਅੰਡਰ ਪ੍ਰੈਸ਼ਰ ਬਿਕੋਜ਼ ਅਸੀਂ ਇਹ ਗੱਲ ਭੁੱਲਰ ਸਾਹਿਬ ਦੀ ਟਰਾਂਸਫਰ ਤੋਂ ਸਮਝ ਗਏ ਸੀ ਵਨ ਭੁੱਲਰ ਸਾਹਿਬ ਉਹ ਟਰਾਂਸਫਰ ਕਿ ਸ਼ਹਿਰ ਚ ਹਰ ਕਿਉਂ ਗਈ ਆਪ ਹੀ ਗਾਟ ਟਰਾਂਸਫਰਡ ਆਫਟਰ ਥੈਟ ਮਾਫੀ ਮੰਗੇ ਆਇਆ ਕਿ ਐਦ ਕੀ ਜਤਾ ਦੂੰ ਕਾਰਪੋਰੇਸ਼ਨ ਵੇਲੇ ਉਹੀ ਹਾਲ ਮੈਂ ਸਮਝਦਾ ਲੁਧਿਆਣਾ ਹੋਣਾ ਉਹ ਜਲੰਧਰ ਹੋਣਾ ਸਰ ਕਿਸਾਨਾਂ ਦੀ ਹਾਲਤ ਤੇ ਜਿਹੜੀ ਕਾਫੀ ਖਰਾਬ ਦੱਲੇ ਵਾਲ ਦੀ ਹੈ ਸੋ ਮੈਡੀਕਲ ਅਲਟਰਨੇਟਿਵ ਜਾਰੀ ਹੈ ਜੀ ਸਾਹਿਬ ਕੋਈ ਕੁਝ ਵੀ ਹੋ ਸਕਦਾ ਹੈ ਤੁਸੀਂ ਕਿਉਂ ਦੇਖੋ ਅੱਜ ਵੀ ਸਿਰ ਜਿਆਦਾ ਵਿਗੜ ਗਈ ਦੇਖੋ ਮੈਨਾਂ ਆਈ ਡੋਨਟ ਵਾਂਟ ਟੂ ਸਾਊਂਡ ਪੈਸੀਮਿਸਟ ਮੈਂ ਚੜਦੀ ਕਲਾ ਦੀ ਗੱਲ ਕਰਨਾ ਚਾਹੁੰਦਾ ਮਗਰ ਬਹੁਤ ਚਿੰਤਾਤਾ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ 70 ਸਾਲ ਦੀ ਉਮਰ ਉਮਰ ਹੈ ਜੀ ਉਹਨਾਂ ਦੀ ਕੈਂਸਰ ਤੋਂ ਪੀੜਤ ਨੇ 24 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਤੁਸੀਂ ਸਿਹਤਮੰਦ ਹੋ ਆਪਾਂ ਤਾਂ ਤੰਦਰੁਸਤ ਲੋਕ ਆ ਤੇ ਜੇ 24 ਦਿਨ ਆਪਣੇ ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ ਸੋ ਸਰਕਾਰਾਂ ਨੀਤ ਕੇਂਦਰ ਦੀ ਸਰਕਾਰ ਜੇ ਢੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ ਔਰ ਇਹ ਇੱਕ ਵਾਰ ਨਹੀਂ अनेका ਵਾਰੀ ਜੇ ਦਿੱਲੀ ਕਾਰਵਾਈ ਹੁੰਦੀ ਹੈ ਸ਼ਰਾਬ ਘਟਾਲੇ ਤੇ ਬਗਰ ਭਗਵੰਤ ਮਾਨ ਤੇ ਨਹੀਂ ਹੁੰਦੀ ਔਰ ਇੱਕ ਇਨਸੀਡੈਂਟ ਨਹੀਂ अनेका ਇਨਸੀਡੈਂਟ ਇਹ ਤੋਂ ਕਲੀਅਰ ਆਉਂਦੇ ਆ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ ਕੋਈ ਨਾ ਕੋਈ ਅੱਖ ਮਟਕਾ ਭਗਵੰਤ ਮਾਨ ਨਾਲ ਚੱਲਦਾ ਹੈ ਇਸ ਲਈ ਇਹ ਥੋੜਾ ਰਲ ਕੇ ਖੇਡਦੇ ਇਹ ਇੱਕ ਨਹੀਂ ਇਹਦੇ ਲਈ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਉਹਦੇ ਲਈ ਜ਼ਿੰਮੇਵਾਰ ਸਿੱਧੇ ਤੇ ਛਿੱਦੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਊਗੀ ਔਰ ਕਿਸਾਨਾਂ ਦੀਆਂ ਹੱਕੀ ਮੰਗਾ ਮੰਗੀਆਂ ਜਾਣੀ ਚਾਹੀਦੀ। ਥੈਂਕ ਯੂ। ਥੈਂਕ ਯੂ ਸੋ ਮਚ।